ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਐਂਟੋਨਿਮਸ ਔਰ ਆਪੋਜ਼ਿਟ ਵਰਡ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਵਿਪਰੀਤ ਜਾਂ ਵਿਰੋਧੀ ਸ਼ਬਦ ਵੀ ਕਿਹਾ ਜਾਂਦਾ ਹੈ। ਸੁੱਟੋ, ਡ੍ਰੌਪ। ਫੜਨਾ, ਕੈਚ। ਭਾਰੀ, ਹੈਵੀ। ਹਲਕਾ, ਲਾਈਟ। ਦੇਣਾ, ਗਿਵ। ਪ੍ਰਾਪਤ ਕਰਨਾ, ਰਿਸੀਵ। ਖਾਸ, ਸਪੈਸ਼ਲ। ਆਮ, ਕਾਮਨ। ਯਾਦ ਰੱਖਣਾ, ਰਿਮੈਂਬਰ। ਭੁੱਲਣਾ, ਫੋਰਗੇਟ। ਪੁੱਛੋ, ਆਸਕ। ਜਵਾਬ, ਰਿਸਪੌਂਡ। ਗੈਰ ਹਾਜ਼ਰ, ਐਬਸੈਂਟ। ਮੌਜੂਦ, ਪ੍ਰੈਜ਼ੈਂਟ। ਉੱਪਰ, ਅਬਵ। ਹੇਠਾਂ, ਬਿਲੋ। ਚਲਾਕ, ਕਲੇਵਰ। ਮੂਰਖ, ਫੁਲਿਸ਼। ਦਾਖਲਾ, ਐਂਟਰੀ। ਬਾਹਰ ਨਿਕਲਣਾ, ਐਗਜ਼ਿਟ। ਛੋਟਾ, ਟਾਈਨੀ। ਵੱਡਾ ਜਾਂ ਵਿਸ਼ਾਲ, ਹਿਊਜ।